Viewers, welcome back to program. So viewers, ਅਖੀਰਲੇ ਸੈਗਮੈਂਟ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਵਿੱਚ america ਦੀ ਅੰਬੈਸਡਰ ਐਰਿਕ ਗਾਰਸੇਟੀ ਨੇ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਗੌਤਮ ਅਡਾਨੀ ਦਾ ਕੇਸ ਅਮਰੀਕਨ ਜੁਡੀਸ਼ਰੀ ਸਿਸਟਮ ਨੇ ਦੇਖਣਾ ਹੈ, ਕਿਉਂਕਿ america ਵਿੱਚ ਸਿਆਸੀ ਲੋਕ ਅਦਾਲਤੀ ਸਿਸਟਮ ਨੂੰ ਪ੍ਰਭਾਵਿਤ ਨਹੀਂ ਕਰਦੇ, ਭਾਵ ਜੁਡੀਸ਼ਰੀ ਇੰਡੀਪੈਂਡੈਂਟ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਉਹ ਵੀ ਇੰਟਰਟੇਨ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਪ੍ਰੈਜ਼ੀਡੈਂਟ ਟਰੰਪ ਨੇ ਵੀਹ ਜਨਵਰੀ ਨੂੰ ਸਹੁੰ ਚੁੱਕਣੀ ਹੈ ਔਰ ਇਸ ਪੀਰੀਅਡ ਦੇ ਵਿੱਚ ਜਿਵੇਂ ਚਾਰ ਹਜ਼ਾਰ ਦੇ ਕਰੀਬ ਅਪਾਇੰਟਮੈਂਟਸ ਅਮਰੀਕਨ ਪ੍ਰੈਜ਼ੀਡੈਂਟ ਕਰਦਾ ਹੈ, ਪਿਛਲੇ ਜਿਹੜੇ ਨੇ ਉਹ ਆਪਣਾ ਬੋਰੀਆ ਬਿਸਤਰਾ ਬੰਨ੍ਹ ਲੈਂਦੇ ਨੇ।
ਜੀ।
ਔਰ ਇਹਦੇ 'ਚ ਬਹੁਤ ਵਾਰ ਜਿਹੜਾ ਇੱਕ ਐਡਮਿਨਿਸਟ੍ਰੇਸ਼ਨ ਨੇ ਐਮਬੈਸਡਰ ਲਾਏ ਹੁੰਦੇ ਨੇ ਜਿਨ੍ਹਾਂ ਮੁਲਕਾਂ 'ਚ, ਬਹੁਤ ਵਾਰ ਬਹੁਤ ਰੇਅਰ ਹੁੰਦਾ ਹੈ ਕਿ ਕਿਸੇ ਨੂੰ ਉਹ ਕੰਟੀਨਿਊ ਕਰਨ ਦੇਣ, ਉਹ ਨਵੇਂ ਐਮਬੈਸਡਰ ਲਾਉਂਦੇ ਨੇ। ਸੋ ਲੰਬਾ ਵਕਤ ਤਾਂ ਦਿੱਲੀ ਦੇ ਵਿੱਚ ਕੋਈ india ਦਾ ਐਮਬੈਸਡਰ ਹੀ ਨਹੀਂ ਸੀ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਪਿਛਲਾ ਕੁਝ ਸਮਾਂ ਪਹਿਲਾਂ ਹੀ ਐਰਿਕ ਗਾਰਸੈਟੀ, ਜਿਹੜੇ ਕਿਸੇ ਵੇਲੇ ਐਲਏ ਦੇ ਮੇਅਰ ਹੈ, ਹਿਊਮਨ ਰਾਈਟਸ ਦੇ ਉੱਤੇ ਗੱਲ ਕਰਨ ਵਾਲਾ ਔਰ ਬੇਖੌਫ ਅ, ਜਿਹੜਾ ਉਹਨਾਂ ਦਾ ਰਿਕਾਰਡ ਸੀ, ਉਹਨਾਂ ਨੂੰ ਐਮਬੈਸਡਰ ਲਾਇਆ ਸੀ। ਔਰ ਉਹਨਾਂ ਦੀ ਐਮਬੈਸਡਰਸ਼ਿਪ ਦੇ ਦੌਰਾਨ ਹੀ ਜਿਹੜਾ ਹੈ ਇਹ ਜਿੱਥੇ india ਨੇ america ਨੂੰ ਡਬਲ ਕ੍ਰਾਸ ਕੀਤਾ, ਯੂਕਰੇਨ ਦਾ ਮੁੱਦਾ ਹੋਏ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਹੋਏ, ਫਿਰ ਅਡਾਨੀ ਦੀ ਇੰਡਾਈਟਮੈਂਟ। ਔਰ ਇਹ ਕ੍ਰੈਡਿਟ 'ਚ ਜਾਂਦਾ ਐਰਿਕ ਗਾਰਸੈਟੀ ਦੇ ਕਿ ਜਦੋਂ ਉਸ ਨੂੰ ਏ ਐਨ ਆਈ ਦੀ ਇੱਕ ਪ੍ਰੋਮੀਨੈਂਟ ਜਿਹੜੀ ਜਰਨਲਿਸਟ ਬਿਠਾਈ ਹੁੰਦੀ ਹੈ ਉਹਨਾਂ ਨੇ, ਉਹ ਇੰਟਰਵਿਊ ਕਰ ਰਹੀ ਸੀ ਔਰ ਉਹ ਜਿਹੜੀ ਹੈ ਉਹਨੂੰ ਕਹਿ ਰਹੀ ਸੀ ਕਿ ਵੀ ਤੁਹਾਡੇ ਇਹ ਖਾਲਿਸਤਾਨ ਦੀ ਐਕਟੀਵਿਟੀ ਜਾਂ ਦੂਸਰੇ ਨੂੰ ਕਿਉਂ ਵਧਾਵਾ ਦਿੱਤਾ ਜਾਂਦਾ ਹੈ, ਇਹਨਾਂ ਨੂੰ ਰੋਕਿਆ ਕਿਉਂ ਨਹੀਂ ਜਾਂਦਾ, ਇਹ ਦਹਿਸ਼ਤਗਰਦ ਨੇ, ਦੂਜੇ ਨੇ।
ਹੂੰ
ਉਹ ਪੋਲਾਈਟਲੀ ਉਹਨੇ ਇੱਕ ਅੱਧਾ ਜਵਾਬ ਦਿੱਤਾ, ਪਰ ਜਦੋਂ ਉਹਨੇ ਬੀਬੀ ਨੇ, ਜਿਹੜੀ ਹੈ ਹੀ ਇਹਨਾਂ ਦੀ ਹੈ, ਰਾਅ ਦੀ ਬੀਬੀ ਹੈ, ਉਹਨੇ ਅੱਗੋਂ ਪੁਸ਼ ਕੀਤਾ ਤੇ ਉਹਨੇ ਕਿਹਾ ਕਿ ਮੈਡਮ, ਮੈਨੂੰ ਇਹ ਵੀ ਨਹੀਂ ਭੁੱਲਿਆ ਹੈ ਕਿ ਨਵੰਬਰ ਚੁਰਾਸੀ ਦੇ ਵਿੱਚ ਦਿੱਲੀ ਦੀਆਂ ਗਲੀਆਂ 'ਚ ਛੋਟੇ ਛੋਟੇ ਬੱਚਿਆਂ ਦੇ ਨਾਲ ਔਰ ਸਿੱਖਾਂ ਦੇ ਨਾਲ ਕੀ ਹੋਇਆ ਸੀ।
ਹੂੰ
ਹੁਣ ਇਹ ਇੱਕ ਬਹੁਤ ਵੱਡੀ ਗੱਲ ਸੀ ਕਿ ਇਸ ਲੈਵਲ ਦੇ ਉੱਤੇ, ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਨੂੰ ਐਰਿਕ ਗਾਰਸੈਟੀ ਦੇ ਨਾਲ ਐਲਏ ਦੇ ਜਿਹੜੇ ਪ੍ਰੋਮੀਨੈਂਟ ਸਿੱਖ ਨੇ ਉਹਨਾਂ ਦਾ ਵੀ ਪਹਿਲਾਂ ਰਾਬਤਾ ਰਿਹਾ, ਤੇ ਕਿਉਂਕਿ ਉਹ ਆਲਰੇਡੀ ਐਜ਼ ਏ ਪੋਲੀਟੀਸ਼ੀਅਨ ਗਿਆ ਹੋਇਆ ਸੀ, ਕੋਈ ਫੋਰਨ ਸਰਵਿਸ ਦਾ ਨਹੀਂ ਹੈ, ਉਹਨੇ ਇਸ ਨੂੰ ਚੈਲੰਜ ਕੀਤਾ। ਇਸੇ ਤਰ੍ਹਾਂ ਉਹਨੇ ਇੱਕ ਸਟੇਜ ਤੇ ਜਦੋਂ india ਦੋਵੇਂ ਪਾਸੇ ਦਿਖਾ ਰਿਹਾ ਸੀ, ਪੁਤਿਨ ਦੇ ਨਾਲ ਵੀ ਜਾ ਕੇ ਭਾਲੂ ਜੱਫੀ ਪਾਈ ਮੋਦੀ ਨੇ ਜਾਂ ਦੂਜੇ, ਤੇ ਐਰਿਕ ਗਾਰਸੈਟੀ ਨੇ ਨੈਕਸਟ ਡੇ ਇੰਟਰਵਿਊ 'ਚ ਕਿਹਾ ਸੀ ਕਿ ਵੀ ਇਹ ਨਹੀਂ ਹੋ, ਇਵੇਂ ਯਾਰੀ ਨਹੀਂ ਪੁੱਗਦੀ ਹੈ ਕਿ ਅਸੀਂ ਤਾਂ ਜਿਹੜਾ ਜੇ india ਨੂੰ ਪਾਰਟਨਰ ਕਹਿੰਦੇ ਆ ਤੇ partner should know how to behave.
ਹੂੰ ਹੂੰ
ਸੋ ਇਹਨੇ ਵੀ ਬੜਾ ਉੱਥੇ ਜਿਹੜਾ ਉਹ ਰੌਲਾ ਮਚਾਇਆ ਸੀ ਕਿ ਵੀ ਐਰਿਕ ਗਾਰਸੈਟੀ ਨੇ ਧਮਕੀ ਦਿੱਤੀ ਹੈ ਵੀ ਐਵੇਂ ਇਹ ਵਨ ਵੇ ਨਹੀਂ ਚੱਲਣਾ ਹੈ।
ਹੂੰ
ਹੁਣ ਕਿਉਂਕਿ ਕਿਸੇ ਵੇਲੇ ਵੀ ਜਿਹੜਾ ਐਰਿਕ ਗਾਰਸੈਟੀ ਨੂੰ ਵਾਪਸ ਸੱਦਿਆ ਜਾ ਸਕਦਾ ਹੈ, ਨਵਾਂ ਐਮਬੈਸਡਰ ਅਪਾਇੰਟ ਹੋਏਗਾ।
ਉਹਨਾਂ ਨੇ ਆਪਣਾ ਇੱਕ ਇੰਟਰਵਿਊ ਦਿੱਤਾ ਹੈ, ਹਾਲਾਂ ਲੰਬਾ ਚੌੜਾ ਹੈ, ਲੇਕਿਨ ਉਹਦੇ ਜਿਹੜੇ ਦੋ ਨੁਕਤੇ ਖਾਸ ਤੌਰ ਤੇ ਮੈਨੂੰ ਲੱਗਿਆ ਵੀ ਇੱਕ ਤਾਂ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਪੀਰੀਅਡ 'ਚ ਹੀ ਹੋਇਆ, ਹਾਲਾਂਕਿ ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਕੰਢੇ ਲੱਗੇਗੀ ਗੱਲ, ਜਿਸ ਨੂੰ ਇਹਨਾਂ ਨੇ India Middle East Europe Economical Corridor I M E C ਇਹ ਜੀ ਵੀਹ ਦੇ ਵੇਲੇ ਫਲੋਟ ਕੀਤਾ ਗਿਆ ਸੀ ਤਾਂ ਕਿ ਇਹ ਜਿਹੜਾ ਚਾਈਨਾ ਦਾ ਮੂਵ ਹੈ One Belt One Road Initiative, ਇਹਦਾ ਪੈਰਲਲ ਜਿਹੜਾ ਕੋਈ ਲੱਭਿਆ ਜਾਏ, ਉਹ india ਕਿ india ਤੋਂ ਮਿਡਲ ਈਸਟ, ਮਿਡਲ ਈਸਟ ਤੋਂ ਯੂਰਪ ਇਕਨੋਮਿਕ ਕੋਰੀਡੋਰ, ਜਿਹੜਾ ਇੱਕ ਡ੍ਰੀਮ ਹੈ, ਨਾ ਇਹਦਾ ਕੋਈ ਰੋਡ ਮੈਪ ਹੈ, ਨਾ ਇਹਦਾ ਕੋਈ ਬਜਟ ਹੈ ਜਾਂ ਦੂਜਾ ਹੈ। ਚਲੋ ਉਹ ਕਿਉਂਕਿ ਉਹ ਇਸ ਦੇ ਪੀਰੀਅਡ ਦੀ ਗੱਲ ਹੈ, ਪਰ ਜਿਹੜੀਆਂ ਦੋ ਦੂਸਰੀਆਂ ਚੀਜ਼ਾਂ ਖਾਸ ਤੌਰ ਤੇ ਮੈਂਸ਼ਨ ਕੀਤੀਆਂ ਕਿ ਵੀ ਇੱਕ ਹਾਲਾਂਕਿ ਟਰੰਪ ਨੋਮੀਨੀ ਨਹੀਂ ਹੈ, ਪਰ ਮਿਸਟਰ ਗਾਰਸੈਟੀ ਨੇ ਇਹ ਕਿਹਾ ਕਿ ਵੀ ਇਹ ਜਿਹੜਾ ਹੈ ਟਰੰਪ ਐਡਮਿਨਿਸਟ੍ਰੇਸ਼ਨ ਦੇ ਆਉਣ ਨਾਲ ਇਹ ਗੱਲ ਤੁਹਾਨੂੰ ਦੇਖਣੀ ਹੋਏਗੀ ਕਿ ਇਹ ਜਿਹੜਾ Mister Garcetti spoke on defence and peace partnership between U S and India, ਪਰ he also expressed agreement with the newly elected U S President Donald Trump's view that tariffs were too high in India.
ਹੂੰ
ਜਦੋਂ ਹੁਣ ਟਰੰਪ ਨੇ india ਨੂੰ ਕਿੰਗ ਆਫ ਟੈਰਿਫ ਕਿਹਾ ਵੀ ਤੁਸੀਂ ਚੁੰਗੀ ਤੇ ਚੁੰਗੀ ਲਾ ਰਹੇ ਹੋ, ਉਹੀ ਚੀਜ਼ ਤੁਸੀਂ ਫਿਰ ਜਿਹੜਾ ਟ੍ਰੇਡ ਡੈਫਿਸਿਟ ਹੈ america ਦੇ ਨਾਲ। ਸੋ ਮਤਲਬ ਇਹ ਹੈ ਕਿ ਉਹਨੇ ਆਲਰੇਡੀ, ਭਾਵੇਂ ਉਹ ਬਾਈਡਨ ਨੋਮੀਨੀ ਹੈ ਔਰ ਉਹ ਟੈਰਿਫ ਬਾਈਡਨ ਨੇ ਨਹੀਂ ਪ੍ਰੋਟੈਸਟ ਕੀਤਾ ਜੀ ਘਟਾਓ, ਹੁਣ ਟਰੰਪ ਨੇ ਤਾਂ ਕੰਡੀਸ਼ਨ ਰੱਖੀ ਹੋਈ ਹੈ। ਹੁਣ ਤਾਂ ਮੋਦੀ ਨੂੰ ਖੂੰਜਾ ਦਿਖਾਇਆ, ਉਹਨੇ ਸੱਦਿਆ ਵੀ ਨਹੀਂ ਹੈ ਉਹਨੂੰ, ਵੀਹ ਜਨਵਰੀ ਨੂੰ ਇੱਥੇ ਤਰਲੇ ਕਰਦਾ ਰਿਹਾ ਜੈ ਸ਼ੰਕਰ, ਦੋ ਦਿਨ ਭੁੱਖਾ ਭਾਣਾ ਬੈਠਾ।
ਹੂੰ ਹੂੰ
ਸੋ ਇੱਕ ਤਾਂ ਉਹਨੇ ਐਂਡੋਰਸ ਕਰਤਾ ਕਿ ਵੀ ਇਹ ਹੋਏਗਾ। ਫਿਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ, The U S envoy spoke about various other issues, including the indictment of Adani, Adani Group by the U S stock market regulator and New York court for financial misappropriation.
ਹੂੰ
ਕਿ ਅਡਾਨੀ ਦੀ ਜਿਹੜੀ ਇੰਡਾਈਟਮੈਂਟ ਹੋਈ ਹੈ ਯੂ ਐਸ ਕੋਰਟ ਦੇ ਵਿੱਚ, ਉਸ ਦੇ ਉੱਤੇ ਉਹਨੇ ਬੜੀ ਕਲੀਅਰ ਗੱਲ ਕਹੀ, ਔਰ ਇਹ ਹਿੰਦੁਸਤਾਨੀਆਂ ਦੇ ਦਿਮਾਗਾਂ 'ਚ ਕਈ ਵਾਰੀ ਫਿੱਟ ਨਹੀਂ ਹੁੰਦੀ।
ਹੂੰ
He asserted that U S criminal justice system was independent of politics, ਕਿ ਜ- ਇਹ ਜਿਹੜਾ ਸਾਡਾ ਜਸ- ਇਹ ਤੁਹਾਡੇ ਵਾਂਗ ਨਹੀਂ ਹੈ ਕਿ ਵੀ ਉਹ ਜਿਹੜਾ ਮੋ- ਮੋਦੀ ਹੈ, ਉਹ ਜਾ ਕੇ ਉੱਥੇ ਹਨੂਮਾਨ ਚਾਲੀਸਾ ਪੜ੍ਹਨ ਲੱਗ ਜਾਏ ਉਹਦੇ ਚੀਫ ਜਸਟਿਸ ਚੰਦਰਚੂੜ ਦੇ ਘਰ ਕਿ ਜੀ ਨਹੀਂ ਨਹੀਂ, ਮੈਂ ਤਾਂ ਪੂਜਾ ਕਰਨ ਆਇਆ ਸੀ, ਤੇ ਉਹ ਜਿਹੜਾ ਉਹ ਫੈਸਲੇ ਮਨ ਮਰਜ਼ੀ ਦੇ ਹਿੰਦੂਤਵੀ ਉਹਦੇ ਤੋਂ ਕਰਵਾ ਰਹੇ ਹੋਣ।
ਹੂੰ
ਉਹਨੇ ਕਿਹਾ ਵੀ ਸਾਡਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇੰਡੀਪੈਂਡੈਂਟ ਹੈ ਪੋਲਿਟਿਕਸ ਦਾ। ਔਰ ਉਹਨੇ ਨਾਲ ਦੀ ਨਾਲ ਜਦੋਂ ਉਹਨੂੰ ਪੁੱਛਿਆ ਗਿਆ, the top American diplomat in India, however, declined to comment on the probability that Prime Minister Modi would receive an invitation to Mister Trump's inauguration, which is due this month. ਉਹਨੂੰ ਹੁਣ ਕਹਿੰਦੇ ਹੋਣੇ ਨੇ ਕਿ ਜੀ ਉਹਨਾਂ ਨੂੰ ਨਿਮੰਤਰਣ ਪੱਤਰ ਹੀ ਦਿਲਾ ਦੀਜੀਏ।
ਹੂੰ
ਉਹਨੇ ਅੱਗਾ ਪਿੱਛਾ ਕਰਤਾ ਔਰ ਇਹਦੇ ਤੇ ਕਿਹਾ ਉਹਨੇ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਵੀ ਕੁਝ ਹੋਣਾ ਹੈ, ਲੇਕਿਨ ਘੱਟੋ ਘੱਟ ਇਹ ਜਿਹਦੀ News ਸਟੋਰੀ ਹੈ india ਵਾਲਿਆਂ ਦੀ, ਉਹਨਾਂ ਨੇ ਉਸ ਦੇ ਉੱਤੇ ਕਮੈਂਟ ਨਹੀਂ ਕੀਤਾ। ਪਰ ਮੈਂ ਸਮਝਦਾ ਵੀ ਜਿਹੜੀ ਕੱਲ੍ਹ ਅਸੀਂ ਜਿਵੇਂ ਡਿਸਕਸ ਕੀਤਾ ਸੀ ਕਿ ਫਾਈਵ ਟਰਮ ਲਾਅ ਮੇਕਰ ਰਿਪਬਲਿਕਨ ਦਾ, ਜਿਹੜਾ ਹਾਊਸ ਦੀ ਜੁਡੀਸ਼ਰੀ ਕਮੇਟੀ ਦਾ ਮੈਂਬਰ ਵੀ ਹੈ, ਉਹਨੇ ਅਡਾਨੀ ਦੀ ਵਕਾਲਤ ਕੀਤੀ ਸੀ ਕਿ ਜੀ ਅਡਾਨੀ ਜਿਹੜਾ ਇਹ ਇੰਨੇ ਬਿਲੀਅਨ ਇਨਵੈਸਟ ਕਰੇਗਾ, ਇੰਨੇ ਅਮਰੀਕਨਾਂ ਦੇ ਜੌਬ ਹੋਣਗੇ ਔਰ ਇਹ ਬਿਲਕੁਲ ਐਵੇਂ ਕੋਈ ਨਹੀਂ, ਇਹਨੂੰ ਚੱਕੋ ਕੇਸ ਨੂੰ।
ਹੂੰ
ਸੋ ਉਹਨੇ ਇਹ ਕਲੀਅਰ ਕਰ ਦਿੱਤਾ ਕਿ ਵੀ ਇਹ ਸਾਡੇ ਬਹੁਤ ਸਾਰਿਆਂ ਨੂੰ ਵੀ ਸਮਝ ਨਹੀਂ ਆਉਂਦੀ ਬਹੁਤ ਵਾਰ ਵੀ ਇੱਥੇ ਇਵੇਂ ਨਹੀਂ ਹੁੰਦਾ ਜੇ ਕਿ ਬਈ ਉੱਥੇ ਕੋਈ ਜਿਹੜਾ ਉਹ ਡਾਇਰੈਕਟਲੀ ਜੁਡੀਸ਼ੀਅਲ ਸਿਸਟਮ ਨੂੰ ਪ੍ਰਭਾਵਿਤ ਕਰੇ। ਹੁਣ ਟਰੰਪ ਭਾਵੇਂ ਪ੍ਰੈਜ਼ੀਡੈਂਟ ਬਣ ਗਿਆ, ਹੁਣ ਆਲਰੇਡੀ ਉਹਨੂੰ ਇੱਕ ਕੇਸ ਦੇ ਵਿੱਚ ਜਿਹੜਾ ਉਹ ਮਨੀ ਜੁਰਮਾਨਾ ਕੀਤਾ ਹੋਇਆ, ਹਾਲਾਂ ਉਹਨੇ ਹੁਣ ਫਰਦਰ ਅਪੀਲ ਕੀਤੀ ਹੈ।
ਹੂੰ ਹੂੰ
ਇੱਥੇ ਜੇ ਇਵੇਂ ਨਾ ਹੁੰਦਾ ਤਾਂ ਹੁਣ ਤੱਕ ਇਹ ਸਿਸਟਮ ਕੋਲੈਪਸ ਹੋਇਆ ਹੁੰਦਾ ਬਿਲਕੁਲ।
ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਸੋਨਮਾਲ ਜੀ ਸਾਡੇ ਪਹਿਲੇ ਵਿਊਅਰ ਨੇ, ਸਾਨੂੰ ਫਤਿਹ ਬੁਲਾਉਂਦੇ ਨੇ, ਔਰ ਬਲਜੀਤ ਫਰੈਜ ਜੀ, ਇੰਦਰਜੀਤ ਸਿੰਘ ਸੰਧੂ ਜੀ, ਪੀ ਅਟਵਾਲ ਜੀ, ਧਰਮ ਸਿੰਘ ਜੀ, ਪਰਮਿੰਦਰ ਜੀ, ਪਾਲ ਸਿੰਘ ਜੀ, ਜਸਕੀਰਤ ਸਿੰਘ ਜੀ, ਪ੍ਰਗਟ ਸਿੰਘ ਜੀ, ਹਰਦੀਪ ਸਿੰਘ ਜੀ, ਫਿਰ ਰਸ਼ਦ ਮਨਵਰ ਜੀ, ਇਹ ਕਹਿੰਦੇ ਨੇ ਕਿ ਭਿੰਡਰਾਂ ਵਾਲੇ ਸੰਤ ਸਿਪਾਹੀ ਜਿਨ੍ਹਾਂ ਸੁੱਤੀ ਕੌਮ ਜਗਾਈ, ਬਣ ਕੇ ਰਹੇਗਾ ਖਾਲਿਸਤਾਨ।
ਬਿਲਕੁਲ।
ਔਰ ਮਨਜੀਤ ਕੌਰ ਜੀ ਵੀ ਫਤਿਹ ਬੁਲਾਉਂਦੇ ਨੇ, ਔਰ ਇਸੇ ਤਰ੍ਹਾਂ ਬਸਰਾ ਜੀ, ਫਿਰ ਕੁਲਦੀਪ ਕੌਰ, ਫਿਰ ਇਸੇ ਤਰ੍ਹਾਂ ਰਸ਼ਦ ਮਨਵਰ ਜੀ ਕਹਿੰਦੇ, doctor Sahib, you are doing the same job what Muhammad Ali Jinnah did for the Muslims of Indian subcontinent. Uh, Sikh brothers will get their own independent country very soon by the grace of Rab.
Rashad Munawar ਜੀ, ਬਹੁਤ ਬਹੁਤ ਸ਼ੁਕਰੀਆ। ਅਸੀਂ ਤਾਂ ਬਿਲਕੁਲ ਨਾਚੀਜ਼ ਹਾਂ। ਕਾਇਦੇ ਆਜ਼ਮ ਬਹੁਤ ਵੱਡੀ ਸ਼ਖਸੀਅਤ ਸਨ। ਮੇਰੇ ਲਈ ਹਮੇਸ਼ਾ ਉਹਨਾਂ ਦੀ ਇੰਟੈਗ੍ਰਿਟੀ ਔਰ ਉਹਨਾਂ ਦੀ ਕੈਪੇਬਿਲਿਟੀ ਟੂ ਸੀ ਥਰੂ ਜਿਹੜੇ ਸੈਕੂਲਰਿਜ਼ਮ ਦੇ ਲਬਾਦੇ ਚ ਗਾਂਧੀ ਨਹਿਰੂ ਸੀ, ਮੈਂ ਉਸ ਤੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਹਾਂ ਔਰ ਮੈਂ ਸਮਝਦਾ ਵੀ ਸਿੰਗਲ ਹੈਂਡਡਲੀ ਉਹਨਾਂ ਨੇ ਪਾਕਿਸਤਾਨ ਜਿਹੜਾ ਹੈ ਉਹ ਉਹਨਾਂ ਦੇ ਜਾਲ ਚੋਂ ਕੱਢਿਆ, ਬ੍ਰਿਟਿਸ਼ਰਸ ਦੇ ਵੀ ਔਰ ਦੂਸਰੇ ਵੀ। ਅਸੀਂ ਤਾਂ ਉਹਨਾਂ ਦੇ ਜਿਹੜਾ ਹੈ ਉਸ ਗੁਣ ਨੂੰ ਐਡਮਾਇਰ ਕਰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਅਲਟੀਮੇਟਲੀ ਜੇ ਸਾਡੀ ਲੀਡਰਸ਼ਿਪ ਵੀ ਸਮੇਂ ਦੇ ਹਾਣ ਦੀ ਹੁੰਦੀ ਸੰਤਾਲੀ ਦੇ ਦੌਰ 'ਚ, ਤੇ ਅੱਜ ਅਸੀਂ ਇਹ ਇੱਕ ਫਰੰਗੀ ਦੀ ਗੁਲਾਮੀ ਚੋਂ ਨਿਕਲ ਕੇ ਹਿੰਦੂਆਂ ਦੀ ਗੁਲਾਮੀ 'ਚ ਨਾ ਫਸੇ ਹੁੰਦੇ।
Pannu Pannu ਜੀ ਵੀ ਔਰ ਇਸ ਤਰ੍ਹਾਂ ਮੁਹੰਮਦ ਯਾਕੂਬ ਜੀ ਔਰਾਂ ਦੇ ਕਾਫੀ ਸਾਰੇ ਮੈਸੇਜ ਨੇ, ਔਰ ਇਹ ਕਹਿੰਦੇ ਨੇ ਕਿ Rashid Munawar agree with you, Doctor Sahib is real Khalsa and Khalsa will get Khalistan, real Sikh for Khalistan, love Khalistan. ਔਰ
ਬਹੁਤ ਬਹੁਤ ਸ਼ੁਕਰੀਆ ਮੁਹੰਮਦ ਯਾਕੂਬ ਸਾਹਿਬ।
ਹਰਵਿੰਦਰ ਸਿੰਘ ਜੀ ਵੀ, ਰੌਣਕ ਘੱਟ ਹੁੰਦੀ ਹੈ, ਹਾਂਜੀ, ਗਿਆਰਾਂ ਹਜ਼ਾਰ ਲੱਗ ਜਾਂਦੀ ਤੁਹਾਡੀ, ਆ ਜਾਇਆ ਕਰੋ ਰੋਜ਼।
ਤੁਸੀਂ ਜਿੱਦਣ ਨਹੀਂ ਆਉਂਦੇ ਉਦਣ ਤੁਹਾਡੀ ਸਿਹਤ। ਹਾਂ,
Mohammad ਜੀ ਫਿਰ ਕਹਿੰਦੇ ਨੇ ਕਿ india का जो यार है वो गद्दार है। ਔਰ ਇਸੇ ਤਰ੍ਹਾਂ ਫਿਰ ਰਸ਼ਦ ਮੁਹੰਮਦ ਜੀ ਕਹਿੰਦੇ ਨੇ ਕਿ every Sikh brother should remember the teachings of the great Baba Guru Nanak Sahib Ji so that Sikh could get Khalistan at the earliest.
ਬਿਲਕੁਲ ਅ, ਰਸ਼ਦ ਮੁਨੱਵਰ ਸਾਹਿਬ, ਤੁਸੀਂ ਠੀਕ ਫਰਮਾਇਆ। ਸਾਰੀ ਫਿਲਾਸਫੀ ਜਿਹੜੀ ਬਾਕੀ ਨੌ ਗੁਰੂ ਸਾਹਿਬਾਨ ਨੇ ਜਿਸ ਦੇ ਉੱਤੇ ਸਿੱਖੀ ਦਾ ਮਹਿਲ ਉਸਾਰਿਆ, ਉਹ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਹੋਈ ਹੈ।
ਔਰ ਯਾਕੂਬ ਜੀ ਕਹਿੰਦੇ ਨੇ ਕਿ क्या ईरान को पता नहीं कि india दुश्मन है पाकिस्तान का, फिर भी ईरान बेस्ट फ्रेंड है india का? ਮੁਨਾਫਿਕ ਈਰਾਨ।
ਮੁਨਾਫਿਕ।
ਹਾਂਜੀ।
ਮੁਨਾਫਿਕ।
ਫਿਰ ਇਸੇ ਤਰ੍ਹਾਂ ਕਹਿੰਦੇ ਨੇ ਕਿ जिस तरह आज मुस्लिम कौम में इत्तेहाद नहीं है, बिल्कुल इसी तरह सिख कौम में भी इत्तेहाद नहीं है। ਸੋ ਬਹੁਤ ਉਹਨਾਂ ਫਿਰ ਜ਼ਿਆਦਾ ਸਿੱਖ ਪ੍ਰੋ india ਹੈ।
ਜ਼ਿਆਦਾ। ਅ, ਮੁਹੰਮਦ ਯਾਕੂਬ ਸਾਹਿਬ, ਦੇਖੋ, ਇਹ ਹਮੇਸ਼ਾ ਹੀ ਹੁੰਦਾ ਹੈ, ਨਾਲ ਨਾਲ ਹੀ ਇਹ ਦੋਵੇਂ ਚੱਲਦੇ ਹੁੰਦੇ ਨੇ, ਇੱਕ ਸਪੋਰਟ 'ਚ ਹੁੰਦੇ ਨੇ ਇੱਕ ਦੂਜੇ। ਲੇਕਿਨ ਜੇ ਪੰਜ ਪਰਸੈਂਟ ਲੋਕ ਵੀ ਐਕਟਿਵਲੀ ਕਿਸੇ ਮੂਵਮੈਂਟ ਦੇ ਨਾਲ ਜੁੜੇ ਹੋਣ ਤੇ ਮੈਜੋਰਿਟੀ ਫਾਈਨਲੀ ਜਿਹੜੀ ਹੈ ਉਹ ਫੋਲੋ ਕਰਦੀ ਹੈ ਉਹਨਾਂ ਨੂੰ। ਹਾਂਜੀ।
ਜਗਤਾਰ ਸਿੰਘ ਜੀ ਕਹਿੰਦੇ ਝੂਠ ਨਾ ਬੋਲ ਬੰਦਿਆ। ਫਿਰ ਮੁਹੰਮਦ ਯਾਕੂਬ ਜੀ ਕਹਿੰਦੇ ਨੇ ਕਿ क्या वाकई कनाडा पर यूएसए का कब्जा कर ले, कर लेगा? ਤਾਰਾ ਕੀ ਕਿਆ ਤੁਹਾਡਾ ਕੀ ਖਿਆਲ ਹੈ ਡਾਕਟਰ ਸਾਹਿਬ?
ਨਹੀਂ, ਇਹ ਠਿੱਠ ਕਰਨਾ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਆ, ਇਹ ਉਹਨੂੰ ਠਿੱਠ ਕਰ ਰਿਹਾ ਕੈਨੇਡਾ ਨੂੰ, ਕਿਉਂਕਿ ਉਹਨਾਂ ਚੋਂ ਉਹਨੇ ਜਿਹੜਾ ਹੈ ਉਹ ਮੈਕਸਿਮਮ ਟ੍ਰੇਡ ਕੰਸੈਸ਼ਨ ਲੈਣੇ ਨੇ, ਹੋਰ ਕੋ- ਕੋਈ ਨਹੀਂ ਹੈ ਇਹਦੇ ਚੋਂ।
ਹੂੰ All About Truth and Sikhism ਫਤਿਹ ਬੁਲਾਉਂਦੇ ਨੇ। ਮੁਹੰਮਦ ਯਾਕੂਬ ਜੀ ਫਿਰ ਕਹਿੰਦੇ india ਬਹੁਤ ਖੁਸ਼ ਹੈ ਕਿ ਯੂਐਸਏ ਕੈਨੇਡਾ ਪਰ ਕਬਜ਼ਾ ਕਰਨੇ ਵਾਲਾ ਹੈ।
ਹੂੰ ਹੂੰ
ਔਰ ਫਿਰ ਕਹਿੰਦੇ ਅੱਜ ਸਰਦੀ ਬਹੁਤ ਜ਼ਿਆਦਾ। ਹਾਂਜੀ, ਬੜੀ ਠੰਡ ਹੈ ਜੀ। ਔਰ ਨੂਪਾ ਜੀ ਕਹਿੰਦੇ if Western white people say that have invented way to extract gold from infant pee, next day in India some ministers say we have been extracted gold from pee since ten thousand years.
ਨੂਪਾ ਜੀ, ਤੁਸੀਂ ਤਾਂ ਉਹਦੀ ਐਕਸਪੈਕਟੇਸ਼ਨ ਕਿਹਾ ਵੀ ਇਵੇਂ ਕਰਨਗੇ। ਆਲਰੇਡੀ ਗਊ ਮੂਤਰ ਦੇ ਵਿੱਚ ਗੋਲਡ ਟ੍ਰੇਸਿਸ ਨੇ, ਇਹਦੇ ਉੱਤੇ ਉਹ ਉਹਨਾਂ ਦੀਆਂ ਲੈਬੋਰਟਰੀਆਂ ਰਿਸਰਚ ਕਰ ਰਹੀਆਂ ਕਿ ਜੀ ਇਹ ਇਹ ਗੋਲਡ ਹੈ, ਉਹ ਕੱਢਣਗੇ। ਸੋ ਉਹ ਦਸ ਹਜ਼ਾਰ ਨਹੀਂ, ਉਹ ਤਾਂ ਉਸ ਤੋਂ ਵੀ ਪਹਿਲਾਂ ਚਲੇ ਜਾਂਦੇ ਨੇ।
Punjab ਪੰਜਾਬ ਹਿੱਟ ਮੈਸ਼ ਆਪ ਕਹਿੰਦੇ ਨੇ ਕਿ ਡਾਕਟਰ ਦੀ ਕੀ ਕਹਿੰਦੇ ਨੇ ਇਹ ਕੀ ਡਾਕਟਰ ਅਮਰਤਲ ਸਿੰਘ ਕੋਲ ਪਤਾ ਨਹੀਂ ਕੀ ਕਹਿੰਦੇ ਨੇ, ਕਹਿਣ ਦਾ ਮਤਲਬ ਉਹਨਾਂ ਦਾ ਕੀ ਹੈ, ਮਤਲਬ ਉਹਨਾਂ ਨੇ ਠੇਠੀ ਕੀਤਾ ਉਹਨਾਂ ਨੂੰ india ਵਾਲਿਆਂ ਨੂੰ। ਓਕੇ, ਹਾਂਜੀ, ਰਿਸ਼ੀ ਭਰਦਵਾਜ ਨੇ ਤੁਸੀਂ ਜਵਾਬ ਦੇ ਦਿਓ।
ਹਾਂਜੀ। ਹਾਂ ਭਾਰਦਵਾਜ ਜੀ, ਸ਼ੁਕਰੀਆ ਤੁਸੀਂ ਆਏ ਔਰ ਤੁਸੀਂ ਇਹ ਕਹਿ ਰਹੇ ਹੋ, look at how many Muslims visit gurdwaras and how many Hindus visit gurdwaras and revere Sikh gurus. Hindus and Sikhs are sons of the soil. Muslims by and large don't consider this land to be theirs.
ਅ, ਭਾਰਦਵਾਜ ਜੀ, ਇਹ ਤਾਂ ਹੁਣ ਤੁਸੀਂ ਆਲਰੇਡੀ ਹਿੰਦੂਤਵਾ ਦਾ ਝੰਡਾ ਚੁੱਕਿਆ ਹੋਇਆ ਹੈ।
ਹੂੰ
ਤੁਸੀਂ ਦੇਖ ਲਓ ਕਿ ਵੀ ਬਾਕੀਆਂ ਦਾ ਛੱਡੋ, ਵੀਹ ਕਰੋੜ ਛੋਟੀ ਗਿਣਤੀ ਨਹੀਂ ਹੁੰਦੀ, ਉਹਨਾਂ ਦੇ ਨਾਲ ਤੁਸੀਂ ਕੀ ਸਲੂਕ ਕਰ ਰਹੇ ਹੋ, ਬਾਕੀ ਗੱਲ ਮੁੱਕ ਜਾਂਦੀ ਹੈ। ਸਿੱਖ ਪਹਿਲਾਂ ਵੀ ਅਸੀਂ ਜ਼ੁਲਮ ਦੇ ਖਿਲਾਫ ਲੜਨ ਵਾਲੇ ਹਾਂ, ਅਸੀਂ ਅਠਾਰ੍ਹਵੀਂ ਸਦੀ 'ਚ ਵੀ ਲੜੇ, ਉਹ ਭਾਵੇਂ ਅ, ਮੁਗਲ ਰੂਲਰ ਸੀ ਜਾਂ ਦਰਾ ਖੈਬਰ ਪਾਰ ਦੇ ਹਮਲਾਵਰ ਸੀ। ਅੱਜ ਅਸੀਂ ਹਿੰਦੂਤਵਾ ਦੇ ਖਿਲਾਫ ਖਲੋਤੇ ਹਾਂ। ਕੌਣ ਗੁਰੂ ਦੇ ਸਿਧਾਂਤ ਨੂੰ ਮੰਨਦਾ ਹੈ, ਕੌਣ ਕਿੰਨਾ ਨਹੀਂ ਮੰਨਦਾ, ਇਹ ਸਾਡਾ ਵਿਸ਼ਾ ਨਹੀਂ ਹੈ। ਸਾਨੂੰ ਇੱਕ ਉਹ ਰਸਤਾ ਦਿੱਤਾ ਹੈ ਔਰ ਸਿੱਖੀ ਦਾ ਰਸਤਾ ਜਿਹੜਾ ਪੰਜਾਬ ਦੀਆਂ ਲੋਕ ਬੋਲੀਆਂ 'ਚ ਹੈ, ਬਾਬਾ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ। ਸੋ ਅਸੀਂ ਇਸ ਦੇ ਉੱਤੇ ਯਕੀਨ ਰੱਖਦੇ ਹਾਂ।
ਯਾਕੂਬ ਜੀ ਕਹਿੰਦੇ ਨੇ ਕਿ अगर अफगानिस्तान बॉर्डर नहीं मानता तो फिर हम भी पंजाब के बॉर्डर नहीं मानते। कब तक ईस्ट पंजाब पर india का कब्जा रहेगा?
ਅ, ਮੁਹੰਮਦ ਯਾਕੂਬ ਜੀ, ਇਹ ਅ, ਬੜਾ ਸੈਂਸਿਟਿਵ ਇਸ਼ੂ ਹੈ ਔਰ ਮੈਂ ਆਲਰੇਡੀ ਦੋ ਅ, ਇਸ ਦੇ ਉੱਤੇ ਸੈਗਮੈਂਟ ਕੀਤੇ ਵੀ ਨੇ ਔਰ ਇਹ ਚੰਗੀ ਗੱਲ ਹੈ ਕਿ ਪਾਕਿਸਤਾਨ ਹੁਣ ਜਿਹੜਾ ਅਫਗਾਨਿਸਤਾਨ ਨਾਲ ਟੱਕਰ ਹੈ, ਉਹਦੇ ਲਈ ਡਿਫਰੈਂਟ ਆਪਸ਼ਨਸ, ਜਿਵੇਂ ਅ, ਉਹਨਾਂ ਦੇ ਆਈਐਸਆਈ ਚੀਫ ਤਾਜ਼ਿਕਸਤਾਨ ਚ ਗਏ ਨੇ ਔਰ ਵੁਹਾਨ ਅ, ਜਿਹੜਾ ਕਾਮਨ ਜਿਹਦੇ ਚਾਈਨਾ ਔਰ ਇਹ ਸਾਰਾ ਪਾਕਿਸਤਾਨ ਅਫਗਾਨਿਸਤਾਨ ਲੱਗਦਾ ਹੈ, ਉਸ ਦੇ ਉੱਤੇ ਵੀ ਅ, ਜਿਹੜਾ ਹੈ ਉਹ ਅ, ਇਜ਼ਾਰੇਦਾਰੀ ਕਰਨ ਦਾ ਦੀ ਲਾਈਨ ਹੈ। ਸੋ ਇਹਦੇ ਤੇ ਅਸੀਂ ਸਮਝਦੇ ਹਾਂ ਕਿ ਅ, ਇਹਨੂੰ ਕਾਫੀ ਇਹ ਸਮਝਦਾਰੀ ਨਾਲ ਹੈਂਡਲ ਕਰਨ ਦੀ ਸਿਚੁਏਸ਼ਨ ਹੈ, ਕਿਉਂਕਿ india ਤਾਲਿਬਾਨ ਹਕੂਮਤ ਰਾਹੀਂ ਅਫਗਾਨਿਸਤਾਨ 'ਚ ਜਿਹੜਾ ਉਹਨੂੰ ਇਸਤੇਮਾਲ ਕਰਕੇ ਪਾਕਿਸਤਾਨ ਦੇ ਵਿੱਚ ਅੰਦਰੂਨੀ ਦਹਿਸ਼ਤਗਰਦੀ ਕਰਨਾ ਚਾਹੁੰਦਾ ਹੈ, ਜਿਹੜਾ ਪਾਕਿਸਤਾਨ ਨੂੰ ਹਰ ਹਾਲਤ 'ਚ ਰੋਕਣਾ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ।
ਪ੍ਰੀਡੇਟਰ ਕਹਿੰਦੇ, doctor Sahib, I feel sometimes in twenty twenty on the name of COVID drug quinine like tablets gives to U S A as help. Maybe that was huge drug fentanyl export to West by the Gujarat company.
ਪ੍ਰੈਡੇਟਰ ਜੀ, ਉਸ ਵੇਲੇ ਅ, ਸਾਡੇ ਟਰੰਪ ਸਾਹਿਬ ਨੂੰ ਵੀ ਜਿਹੜਾ ਬੁਖਾਰ ਚੜਿਆ ਹੋਇਆ ਸੀ, ਉਹ ਇਹ ਸਮਝਦੇ ਸੀ ਕਿ ਵੀ ਇਹ ਅ, ਕੁਨੀਨ ਐਕਸਟਰਾ, ਉਹਨਾਂ ਨੇ ਰਾਦਰ ਕਿਹਾ ਸੀ ਵੀ ਐਕਸਟਰਾ ਭੇਜੋ, ਹਾਲਾਂਕਿ ਕੁਨੀਨ ਦਾ ਕੋਈ ਲਾਗਾ ਦੇਗਾ ਨਹੀਂ ਸੀ।
ਹੂੰ
ਇਹ ਇੱਕ ਵੱਖਰੀ ਕਹਾਣੀ ਹੈ ਵੀ ਉਹਨਾਂ ਨੇ ਉਹ ਆਪਣੇ ਸਰਜਨ ਜਨਰਲ ਨੂੰ ਵੀ, ਜਿਹੜਾ ਬੜਾ ਸੁਲਝਿਆ ਹੋਇਆ ਸੀ ਕਈ ਤਿੰਨ ਚਾਰ ਐਡਮਿਨਿਸਟ੍ਰੇਸ਼ਨ, ਉਹਨੂੰ ਵੀ ਠਿੱਠ ਕਰਦੇ ਸੀ ਪਬਲਿਕਲੀ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਇਹ ਫੈਂਟਨਾਈਲ ਜਿਸ ਲੈਵਲ ਦੇ ਉੱਤੇ ਆ ਦੋ ਕੰਪਨੀਆਂ ਹੁਣ ਇੱਥੇ ਇੰਡਾਈਟ ਹੋਈਆਂ, ਫੜੇ ਗਏ ਨੇ, ਇਹ ਬਹੁਤ ਵੱਡੇ ਪੈਮਾਨੇ ਤੇ ਉਹਨਾਂ ਨੂੰ ਲੱਗਾ ਵੀ ਇਹ ਤਾਂ ਡਰੱਗ ਨਿਰਾ ਪੈਸਾ ਹੀ ਪੈਸਾ, ਕਿਉਂਕਿ ਫੈਂਟਨਾਈਲ ਹੰਡਰਡ ਟਾਈਮਸ ਮੋਰ ਪੋਟੈਂਟ ਹੈ ਹੈਰੋਇਨ ਦੇ, ਫਿਫਟੀ ਟਾਈਮਸ ਮੋਰ ਪੋਟੈਂਟ ਹੈ then ਦਾ ਓਪੀਅਮ।
ਹੂੰ
ਸੋ ਤੁਹਾਡੀ ਗੱਲ ਬਿਲਕੁਲ ਠੀਕ ਹੈ, ਉਦੋਂ ਕੁ ਉਹਨਾਂ ਨੇ ਇਹ ਕਨੈਕਸ਼ਨ ਗੁਜਰਾਤੀ ਕੰਪਨੀਆਂ ਨੇ ਬਣਾਇਆ।
ਕਰਮ ਸਿੰਘ ਜੀ ਕਹਿੰਦੇ, ਡਾਕਟਰ ਸਾਹਿਬ ਐਂਡ ਨੀਲਮ ਕੌਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It would be a very good move to start a new Qaumi party.
ਅ ਦੇਖੋ, ਪੰਜਾਬ 'ਚ ਹੁਣ ਅੱਠ ਤਰੀਕ ਦੀ ਇੱਕ ਮੀਟਿੰਗ ਹੈ, ਇਹਨਾਂ ਬਾਦਲ ਕਿਆਂ ਨੇ ਰੱਖੀ, ਸੁਧਾਰ ਵਾਲਿਆਂ ਨੇ ਸਰਬਜੋਤ ਸਿੰਘ ਬੇਦੀ ਦੇ ਥੱਲੇ ਜਲੰਧਰ 'ਚ ਰੱਖੀ ਹੈ। ਇਸ ਵੇਲੇ ਤਾਂ ਘਮਸਾਨ ਹੀ ਹੈ, ਇਹਦੇ 'ਚੋਂ ਪਤਾ ਨਹੀਂ ਕੀ ਨਿਕਲਣਾ ਹੈ।
ਫਿਰ ਪੰਜਾਬ ਹਿੱਟ ਕਹਿੰਦੇ ਨੇ ਕਿ ਨੱਬੇ ਪਰਸੈਂਟ ਕੇਸ ਚੋਂ ਯੂਪੀਏ ਯੂਏਪੀਏ ਜਿਹੜਾ ਚੋਂ ਬਰੀ ਹੋ ਜਾਂਦੇ ਆ ਲੋਕ, ਫਿਰ ਜਾਣ ਬੁੱਝ ਕੇ ਲੱਗਿਆ ਕੇਸ ਯੂਪੀ ਦਾ ਬੇਲ ਬਾਹਰ ਨਹੀਂ ਆਉਂਦੇ। ਓਕੇ, ਰਸ਼ਦ ਮੁਨੱਵਰ ਜੀ ਕਹਿੰਦੇ ਰਿਸ਼ੀ ਭਾਰਦਵਾਜ ਨੂੰ ਜਵਾਬ ਦਿੱਤਾ ਉਹਨਾਂ ਨੇ। ਫਿਰ ਪੰਧੇਰ ਉਹਨਾਂ ਦਾ ਸੇਮ ਹੀ ਮੇਰੇ ਖਿਆਲ ਕੁਐਸਚਨ ਹੈਗਾ। ਓਕੇ, ਫਿਰ ਚੰਚਲ ਸੰਧੂ ਜੀ ਵੀ ਔਰ ਇਸ ਬਲਿਹਾਰ ਸਿੰਘ ਕੰਗ ਜੀ ਵੀ, ਹਰਵਿੰਦਰ ਸਿੰਘ ਜੀ ਵੀ, ਫਿਰ ਇਸ ਤਰ੍ਹਾਂ ਗੁਰਜੀਤ ਸਿੰਘ ਜੀ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਨੂੰ ਸਲਾਮ, ਨਿਹੰਗ ਸਿੰਘ ਜੀ ਵੀ, ਫਿਰ ਸਤਾਨ ਬੁਆਏ ਜਵਾਬ ਦਿੰਦੇ ਰਿਸ਼ੀ ਭਾਰਦਵਾਜ ਨੂੰ, ਮੁਹੰਮਦ ਯਾਕੂਬ ਜੀ ਵੀ, ਫਿਰ ਇਸੇ ਤਰ੍ਹਾਂ ਹਾਂਜੀ ਮੁਹੰਮਦ, ਹਾਂਜੀ, ਫਿਰ ਆ ਗਏ ਨੇ ਰਸ਼ਦ ਮੁਨੱਵਰ, ਕਹਿੰਦੇ ਵੀ Pakistani Punjabi love the great Baba Guru Nanak Sahib Ji as much as any other Sikh in the world. Sikh don't worship idol idols and uh, and worship one Rabb like Muslim of the world.
ਆ ਆਈਡੋਲੇਟਰੀ, ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ,
Raman Singh Khalsa ji ਵੀ, ਫਿਰ ਇਸ ਤਰ੍ਹਾਂ ਹਾਂਜੀ ਰਮਨ ਸਿੰਘ ਖਾਲਸਾ ਫਿਰ ਦੁਬਾਰਾ, ਫਿਰ ਮਨਜੀਤ ਸਿੰਘ ਢਿੱਲੋਂ ਜੀ ਵੀ, ਰਾਜਵੰਤ ਕੌਰ ਪਤਾ ਨਹੀਂ ਕੀ ਕਹਿਣਾ ਚਾਹੁੰਦੇ, ਸ਼੍ਰੀਮਾਨ ਭਾਰਦਵਾਜ ਨੂੰ ਕੁਝ ਕਹਿਣਾ ਚਾਹੁੰਦੇ, पाकिस्तान की किताबों किताबें हमारे बारे में लिखा है, पहले ये देखो भारत की किताबों में क्या लिखा है।
ਹਾਂ ਹਾਂ ਹਾਂ, ਨਹੀਂ, ਇਹ ਤਾਂ ਦੋਨੋਂ ਪਾਸੇ ਇਸ ਮਾਮਲੇ 'ਚ ਜਿਹੜੀ ਹੈ ਨਫ਼ਰਤ ਰਹੀ ਹੈ।
ਹਾਂਜੀ,
ਹੁਣ ਪੰਜਾਬ, ਪਾਕਿਸਤਾਨੀ ਪੰਜਾਬ ਦੇ ਵਿੱਚ ਜਿੱਥੇ ਮਹਾਰਾਜਾ ਰਣਜੀਤ ਸਿੰਘ ਜਾਂ ਦੂਸਰਿਆਂ ਨੂੰ ਉਹ ਉਹਨਾਂ ਦਾ ਇੱਕ ਨਵਾਂ ਸਟੇਚਰ ਦੇ ਤੌਰ ਤੇ ਦੇਖ ਰਹੇ ਨੇ, ਪਰ ਕਿਉਂਕਿ ਸੰਤਾਲੀ ਦੀ ਵੰਡ ਤੋਂ ਬਾਅਦ ਨਫ਼ਰਤ ਸੀ ਔਰ ਉਹਨੂੰ ਹਿੰਦੂਆਂ ਨੇ ਵੀ ਟੂ ਦਾ ਹਿਲਟ ਯੂਜ਼ ਕੀਤਾ ਮੁਸਲਮਾਨਾਂ ਦੇ ਖਿਲਾਫ, ਔਰ ਦੂਸਰੇ ਪਾਸੇ ਵੀ ਟੂ ਦਾ ਹਿਲਟ ਉਹ ਹਿੰਦੂਆਂ ਔਰ ਸਿੱਖਾਂ ਦੇ ਖਿਲਾਫ ਉਹ ਸੀ, ਪਰ ਇਹ ਹੁਣ ਟੁੱਟ ਰਿਹਾ ਰੁਝਾਨ। ਹਾਂਜੀ,
ਪਰਨੀਤ ਸੇਠੀ ਵਲੌਗਸ ਵੀ, ਔਰ ਫਿਰ ਇਸੇ ਤਰ੍ਹਾਂ ਹਾਂਜੀ ਰਸ਼ਦ ਮੁਨੱਵਰ ਜੀ, doctor Sahib, my uncle knows uh, Persian language and he told me in Persian tan tan stan means earth.
ਸਥਾਨ ਸਥਾਨ,
Okay, ਫਿਰ ਇਸੇ ਤਰ੍ਹਾਂ ਬਲਵੰਤ ਸਿੰਘ ਜੀ ਵੀ, ਸੁਖਵਿੰਦਰ ਸਿੰਘ ਜੀ ਵੀ, ਅਮਨ ਸਿੰਘ ਖਾਲਸਾ ਜੀ।
ਹਾਂ ਹਾਂ, ਨਹੀਂ, ਈਵਨ ਹਿੰਦੀ 'ਚ ਵੀ ਸਥਾਨ ਹੈ, ਹੁਣ ਜਦੋਂ ਥੱਥਾ ਨਹੀਂ ਹੈ ਇਹਦੇ 'ਚ ਸਥਾਨ ਆ ਜਾਂਦਾ ਹੈ।
ਹੂੰ
ਔਰ ਪਰ ਫਿਰ ਵੀ ਅਸੀਂ ਓਪਨ ਰੱਖਿਆ ਵੀ ਜੇ ਕੱਲ੍ਹ ਨੂੰ ਖਾਲਿਸਤਾਨ ਦੇ ਸ਼ਹਿਰੀਆਂ ਨੂੰ ਲੱਗੇ ਵੀ ਉਹਨਾਂ ਨੇ ਕੋਈ ਨਵਾਂ ਨਾਂ ਰੱਖਣਾ, ਉਹ ਰੱਖ ਸਕਦੇ ਨੇ। ਅੱਜ ਅਸੀਂ ਇਸ ਦੇ ਥੱਲੇ, ਇਸ ਝੰਡੇ ਥੱਲੇ ਹੀ ਜੂਝਾਂਗੇ।
ਹਾਂਜੀ, ਸਾਡਾ ਮੁਹੰਮਦ ਯਾਕੂਬ ਜੀ thanks ਕਰਦੇ ਨੇ, ਸ਼ੁਕਰੀਆ ਕਰਦੇ ਨੇ, ਚੜ੍ਹਦੀ ਕਲਾ ਕਹਿੰਦੇ ਨੇ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।